ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਆਪਾਂ ਇੱਕ ਡਾਕੂਮੈਂਟ ਤਿਆਰ ਕਰ ਰਹੇ ਹੈਗੇ ਆ ਕਣਕ ਦੀ ਬਿਜਾਈ ਦੇ ਲਈ। ਇਹਦੇ ਲਈ ਮੈਨੂੰ ਸੁਝਾਅ ਵੀ ਚਾਹੀਦੇ, ਕਾਫੀ ਹੱਦ ਤੱਕ ਮੈਨੂੰ ਤਿਆਰ ਕਰ ਚੁੱਕਿਆ ਹੈਗਾ। ਜਿਹੜੇ ਵੀ ਦਿਮਾਗ ਖੇਤੀ ਦੇ ਵਿੱਚ ਸਕਾਰਾਤਮਕ ਸੋਚਦੇ ਆ, ਚੰਗਾ ਸੋਚਦੇ ਆ, ਹਾਂ ਪੱਖੀ ਸੋਚਦੇ ਆ, ਮਿੱਟੀ ਦੀ ਸਿਹਤ ਸੋਚਦੇ ਆ, ਆਪਾਂ ਜ਼ਮੀਨਾਂ ਬਚਾਉਣ ਦੀ ਤਾਂ ਗੱਲ ਕਰ ਰਹੇ ਹਾਂ, ਕਰਨੀ ਚਾਹੀਦੀ ਆ। ਆਪਣੇ ਬਜ਼ੁਰਗਾਂ ਨੇ ਬਹੁਤ ਇਹਨਾਂ ਨੂੰ ਪੱਧਰ ਕਰਨ ਲਈ ਡੀਜ਼ਲ ਨਹੀਂ ਫੂਕਿਆ, ਉਹਨਾਂ ਨੇ ਆਪਣਾ ਲਹੂ ਫੂਕਿਆ, ਆਪਣਾ ਮੁੜਕਾ ਫੂਕਿਆ ਹੈਗਾ, ਜਿਹਦਾ ਕੋਈ ਕੀਮਤ ਕੋਈ ਮੁੱਲ ਨਹੀਂ ਹੁੰਦਾ ਹੈਗਾ। ਅਤੇ ਜੇ ਆਪਾਂ ਜ਼ਮੀਨਾਂ ਬਚਾ ਰੱਖੀਆਂ ਨੇ, ਗਵਾਉਣੀਆਂ ਨਹੀਂ ਚਾਹੁੰਦੇ, ਇਹਨਾਂ ਦੀ ਤਾਕਤ ਵਧਾਉਣ ਦੇ ਲਈ ਆਪਾਂ ਜਿਹੜਾ ਪਰਾਲੀ ਪ੍ਰਬੰਧਾਂ ਲਈ ਸਰਕਾਰ ਨੇ ਸਾਢੇ ਗਿਆਰਾਂ ਹਜ਼ਾਰ ਕਰੋੜ ਦੀ ਸਬਸਿਡੀ ਦੇ ਰੱਖੀ ਹੈਗੀ ਆ ਪਿਛਲੇ ਤਿੰਨ ਸਾਲਾਂ ਦੇ ਵਿੱਚ ਤਿੰਨ ਸਟੇਟਾਂ ਨੂੰ, ਤਾਂ ਉਹਦੇ ਵਿੱਚ ਜਿਹੜਾ happyseeder ਆਇਆ ਸੀ ਬਹੁਤਾ ਉਹ ਕਬਾੜ 'ਚ ਵਿਕ ਗਿਆ। ਮੈਂ ਆਪਣਾ ਸਾਰਾ ਹੀ ਖੇਤ ਉਹਦੇ ਨਾਲ ਲਾਉਣਾ ਹੈਗਾ, ਮੇਰੇ ਨਾਲ ਜੁੜੇ ਹੋਏ ਪੰਜ ਸੱਤ ਸੌ ਕਿਸਾਨਾਂ ਦਾ ਗਰੁੱਪ ਵੀ ਉਸ ਨੂੰ ਲਾਉਂਦਾ ਹੈਗਾ। ਮੈਂ ਚਾਹੁੰਦਾ ਹੈਗਾ ਜਿਹੜਾ ਉਹ ਉਹ ਡਿਸਪੋਜ਼ ਤਾਂ ਨਹੀਂ ਹੋਇਆ, ਉਹ ਕਿਸੇ ਨੇ ਵੇਚਤਾ, ਕਿਸ ਕੋਈ ਮਾਰਕੀਟ 'ਚ ਕੋਈ ਕਬਾੜ ਹਾਊਸ 'ਚ ਖੜ੍ਹਾ ਹੈਗਾ, ਕਿਸੇ ਦੇ ਅੰਦਰ ਹੀ ਲਾਇਆ ਖੜ੍ਹਾ ਹੈਗਾ, ਚਾਰ ਚਾਰ ਪੀਸ ਵੱਡੇ ਕਿਸਾਨਾਂ ਕੋਲੇ ਖੜ੍ਹੇ ਹੈਗੇ ਆ, ਉਹਨੂੰ ਆਪਾਂ ਇੱਕ ਵਰਤਣ ਦੇ ਲਈ ਕੋਈ ਇੱਕ ਡਾਕੂਮੈਂਟ ਬਣਾਈਏ ਜਿਹੜਾ ਕਿ ਉਹਦੀਆਂ ਘਾਟਾਂ ਨੂੰ ਵੀ ਦੱਸ ਦੇ, ਉਹਦੀਆਂ ਵਾਧਾਂ ਨੂੰ ਵੀ ਦੱਸ ਦੇ। ਆਪਾਂ ਖੇਤ ਦੇ ਵਿੱਚੋਂ ਜਿਹੜਾ ਝਾੜ ਆਪਾਂ ਆਮ ਵਾਹ ਸੁਵਾ ਕੇ ਕਣਕ ਦਾ ਲੈ ਰਹੇ ਹੈਗੇ ਆ ਪੱਚੀ ਕੁਆਂਟਲ, ਬਾਈ ਕੁਆਂਟਲ, ਛੱਬੀ ਕੁਆਂਟਲ, ਓਨਾ ਕੁ ਲੈ ਸਕ। ਮੇਰੀ ਵਾਹੀ ਹੋਈ ਕਣਕ ਹਜੇ ਚੌਵੀ ਸਾਢੇ ਚੌਵੀ ਕੁਆਂਟਲ ਆਈ ਹੈ, ਪਰ ਜਿਹੜੀ ਮੇਰੀ happyseeder ਵਾਲੀ ਕਣਕ ਸੀ ਉਹ ਛੱਬੀ ਕੁਆਂਟਲ ਸੱਠ ਕਿਲੋ ਦੜਾ ਪਾ ਕੇ ਗਈ ਹੈ। ਤਾਂ ਵਰਾਇਟੀ ਦਾ ਵੀ ਰੋਲ ਹੁੰਦਾ, ਬਿਜਾ ਬਿਜਾਈ ਕਰਨ ਦੇ ਤਰੀਕੇ ਦਾ, ਸਮੇਂ ਦਾ, ਖਾਦਾਂ ਦਾ, ਪ੍ਰਬੰਧਨ ਦਾ, ਮੌਸਮ ਦਾ, ਸਾਰੇ ਕਿਸੇ ਦਾ ਰੋਲ ਹੈਗਾ। ਪਰ ਜੇ ਆਪਾਂ ਝੋਨੇ ਦੀ ਪਰਾਲੀ ਨੂੰ ਪ੍ਰਬੰਧਨ ਕਰਨਾ, ਅਗੇਤੀ ਵਿਉਂਤਬੰਦੀ ਕਰਨੀ, ਮੇਰੀ ਹਰ ਹਰ ਇੱਕ ਵੀਡੀਓ ਦੇ ਵਿੱਚ ਅਗੇਤੀ ਜਾਣਕਾਰੀ ਨਾਲ ਕੋਈ ਚੀਜ਼ਾਂ ਜੁੜੀਆਂ ਹੁੰਦੀਆਂ। ਅੱਜ ਆਪਾਂ ਖੜ੍ਹ ਕੇ ਗੱਲ ਕਰ ਰਹੇ ਹੈਗੇ ਕਣਕ ਬਿਜਾਈ ਦੇ ਸਮੇਂ ਦੀ, ਨਵੰਬਰ ਦੇ ਸੀਨ ਦੀ, ਅਕਤੂਬਰ ਦੇ ਸੀਨ ਦੀ ਗੱਲ ਕਰ ਰਹੇ ਹੈਗੇ ਆ। ਤਾਂ ਜਿਹੜੇ ਵੀਰ ਥੋੜ੍ਹੇ ਜਿਹੇ ਹਾਂ ਪੱਖੀ ਸੋਚਦੇ ਆ, ਲੰਬਾ ਸੋਚਦੇ ਆ ਆਪਣੀਆਂ ਜ਼ਮੀਨਾਂ ਦੇ ਵਿੱਚ, ਉਹ ਮੈਨੂੰ ਆਪਣੇ ਸੁਝਾਅ ਮੇਰੀ ਮੇਲ I D 'ਤੇ ਭੇਜ ਸਕਦੇ ਹੈਗੇ ਆ, ਕਿਉਂਕਿ ਕੁਛ ਕਮੀਆਂ ਹੈਗੀਆਂ। ਨਵੀਂ ਨਵੀਂ ਮਸ਼ੀਨਰੀ ਆਉਂਦੀ ਰਹਿੰਦੀ ਹੈ, ਪੁਰਾਣੀ ਬੰਦ ਹੋ ਜਾਂਦੀ ਹੈ, ਨਵੀਆਂ 'ਤੇ ਗੱਲਬਾਤ ਹੁੰਦੀ ਹੈ, ਨਵੀਆਂ ਦੀ ਪ੍ਰਮੋਸ਼ਨ ਦੇਖਣ ਨੂੰ ਦੇਖਣ ਨੂੰ ਮਿਲਦੀ ਹੈਗੀ ਆ। ਨਵੀਆਂ ਮਸ਼ੀਨਾਂ ਨਵੇਂ ਬ੍ਰੈਂਡ ਲੈ ਕੇ ਆਉਂਦੇ ਆ, ਪੁਰਾਣੀਆਂ ਮਸ਼ੀਨਾਂ ਨੂੰ ਬੰਦ ਕਰ ਦਿੰਦੇ ਹੈਗੇ ਬਣਾਉਣਾ, ਜਾਂ ਉਹਦੇ ਵਿੱਚ ਕੋਈ ਸੋਧਾਂ ਹੋ ਜਾਂਦੀਆਂ, ਮਸ਼ੀਨਾਂ ਮਹਿੰਗੀਆਂ ਹੋ ਜਾਂਦੀਆਂ ਜਾਂ ਸਬਸਿਡੀ ਦੇ ਵਿੱਚ ਨਹੀਂ ਆਉਂਦੀਆਂ ਹੈਗੀਆਂ। ਇੱਦਾਂ ਦੀ ਵੀ ਸਮੱਸਿਆ ਹੈ। ਜਿਹੜੀ ਮਸ਼ੀਨਰੀ ਬਿਨਾਂ ਸਬਸਿਡੀ ਤੋਂ ਡੇਢ ਲੱਖ ਰੁਪਏ ਦੀ ਆ, ਉਹ ਸਬਸਿਡੀ 'ਤੇ ਡੇਢ ਪੌਣੇ ਤਿੰਨ ਲੱਖ ਰੁਪਏ ਤੱਕ ਮਿਲ ਰਹੀ ਹੁੰਦੀ ਹੈਗੀ ਆ। ਮਾਰਕੀਟ ਦੇ ਸੀਨ ਬਹੁਤ ਗੰਦੇ ਹੁੰਦੇ ਹੈਗੇ ਆ। ਜ਼ਰੂਰੀ ਨਹੀਂ ਹੁੰਦਾ ਕਿ ਜੋ ਮਾਰਕੀਟ ਦੇ ਵਿੱਚ ਫਿਲਮਾਇਆ ਜਾ ਰਿਹਾ ਵਾਕਈ ਉਹਦਾ ਮੁੱਲ ਓਨਾ ਹੋਵੇ। ਆਪਣੀਆਂ ਜ਼ਮੀਨਾਂ ਦਾ ਕੋਈ ਮੁੱਲ ਨਹੀਂ ਹੈਗਾ, ਆਪਣੀਆਂ ਫਸਲਾਂ ਦਾ ਕੋਈ ਮੁੱਲ ਨਹੀਂ ਹੈਗਾ, ਇਹਨਾਂ ਦਾ ਐਮ ਐਸ ਪੀ ਪ੍ਰੋਪਰ ਨਹੀਂ ਮਿਲ ਰਿਹਾ ਹੈਗਾ। ਜਿਹੜੇ ਸੈਟਲਾਈਟ ਆਪਣੀਆਂ ਜ਼ਮੀਨਾਂ ਵਿੱਚ ਲੱਗੀ ਹੋਈ ਆ ਅੱਗ ਦੇ ਫੋਟੋ ਖਿੱਚ ਕੇ ਐਫ ਆਈ ਆਰ ਡਿਪਾਰਟਮੈਂਟ ਤੋਂ ਕਰਵਾ ਦਿੰਦੇ ਨੇ, ਆਪਾਂ ਨੂੰ ਜੁਰਮਾਨਾ ਕਰਵਾ ਸਕਦੇ ਨੇ, ਉਹ ਸਿਸਟਮ ਆਪਣੀ ਹੋਈ ਡੁੱਬੀ ਹੋਈ ਫਸਲ ਨੂੰ ਬਾਰੇ ਗੱਲ ਹੀ ਨਹੀਂ ਕਰਦੇ ਹੈਗੇ। ਉਹ ਸੈਟਲਾਈਟ ਆਪਣੀ ਫਸਲ ਜਿਹੜੀ ਅੱਗ ਮੱਚੀ ਸੀ ਕਣਕ, ਇੰਨੀ ਜ਼ਿਆਦਾ ਏਰੀਆ ਅੱਗ ਨਾਲ ਤਬਾਹ ਹੋ ਗਿਆ ਸੀ, ਉਹਦੇ ਬਾਰੇ ਗੱਲ ਹੀ ਨਹੀਂ ਕਰਦੇ ਹੈਗੇ। ਸੋ ਖੇਤੀ ਦੇ ਵਿੱਚ ਆਪਾਂ ਨੂੰ ਟੇਬਲ 'ਤੇ ਵੀ ਮਜ਼ਬੂਤ ਹੋਣ ਦੀ ਲੋੜ ਹੈਗੀ ਆ, ਮੰਗਾਂ ਆਪਣੀਆਂ ਜਿਹੜੀਆਂ ਪਹਿਲਾਂ ਚੱਲ ਰਹੀਆਂ ਉਹ ਚੱਲਣੀਆਂ ਹੀ ਚਾਹੀਦੀਆਂ ਹੈਗੀਆਂ, ਉਹਨਾਂ 'ਤੇ ਪਤਾ ਨਹੀਂ ਕਦੋਂ ਮੋਹਰ ਲੱਗਣੀ ਹੈਗੀ ਹੈ। ਬਟ ਖੇਤੀ ਦੇ ਵਿੱਚ ਹਰ ਇੱਕ ਬੰਦਾ ਅਲੱਗ ਤਰੀਕੇ ਨਾਲ ਸੋਚਦਾ ਹੈਗਾ, ਤੁਸੀਂ ਵੀ ਅਲੱਗ ਤਰੀਕੇ ਨਾਲ ਸੋਚਦੇ ਹੋਵੋਗੇ। ਮੇਰੀ ਮੇਲ I D 'ਤੇ ਆਪਣੇ ਕੀਮਤੀ ਸੁਝਾਅ ਭੇਜ ਸਕਦੇ ਹੈਗੇ ਹੋ। ਆਪਾਂ ਜਿਹੜੇ ਵੀ happyseeder ਦੇ ਨਾਲ ਕਿਸਾਨ ਚੰਗਾ ਝਾੜ ਲੈ ਰਹੇ ਆ, ਕਿਸੇ ਕੋਲ ਚੀਕਣੀ ਮਿੱਟੀ ਹੈ, ਲਾਲ ਮਿੱਟੀ ਹੈ, ਕਾਲੀ ਮਿੱਟੀ ਹੈ, ਰੇਤਲਾ ਹੈਗਾ, ਦਰਮਿਆਨਾ ਵਾਹਣ ਹੈਗਾ, ਉਹ ਸਾਰੇ ਤਰ੍ਹਾਂ ਦੇ ਫਾਰਮਰ ਦੇ ਲਈ ਜੇ ਇਹ ਸਹੀ ਹੈਗਾ ਤਾਂ ਫਿਰ ਆਪਾਂ ਨੂੰ ਨਵੀਂ ਮਸ਼ੀਨਰੀ ਲੋੜ ਨਹੀਂ ਹੈਗੀ। ਜਿਹੜੇ ਕੋਈ ਛੋਟੀਆਂ ਜ਼ਮੀਨਾਂ ਵਾਲੇ ਨੇ, ਵੱਡੇ ਜ਼ਮੀਨਾਂ ਵਾਲੇ ਨੇ, ਨਵਾਂ ਇਹ ਪੌਣੇ ਦੋ ਲੱਖ ਦਾ ਮਿਲਦਾ ਸੀਗਾ ਅਤੇ ਮੈਂ ਕਬਾੜ ਹਾਊਸ ਦੇ ਵਿੱਚੋਂ ਜਾਂ ਮੰਨ ਲਓ ਇੱਕ ਕਿਸਾਨ ਕੋਲੇ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਬੰਦ ਪਿਆ ਅਤੇ ਉਸ ਤੋਂ ਮੈਂ ਲੈ ਕੇ ਆਇਆ ਪੈਂਤੀ ਹਜ਼ਾਰ ਦਾ, ਮੇਰਾ ਉਹਦੇ ਨਾਲ ਹੀ ਕੰਮ ਸਰ ਗਿਆ। ਤਾਂ ਇੱਦਾਂ ਦੀਆਂ ਤੁਹਾਨੂੰ ਚੀਜ਼ਾਂ ਦੀ ਲੋੜ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ। ਇਕੱਲੀਆਂ ਐਫ ਆਈ ਆਰ ਨਾਲ, ਪਰਚੇ ਨਾਲ, ਰੌਲਾ ਪਾਉਣਾ, ਧਰਨੇ ਲਾਉਣਾ, ਇਹ ਮਸਲੇ ਹੱਲ ਹੋਣ ਵਾਲੇ ਨਹੀਂ। ਜ਼ਮੀਨਾਂ ਕਮਜ਼ੋਰ ਹੋ ਰਹੀਆਂ, ਬਹੁਤ ਸਾਰੇ ਤੱਤਾਂ ਨੂੰ ਪਾਉਣ ਦੀ ਲੋੜ ਪੈ ਰਹੀ ਹੈ। ਜਿਹੜਾ ਮੇਨ ਨਿਊਟਰੀਐਂਟ ਆ ਧਰਤੀ ਦਾ, ਜੀਵਾਣੂਆਂ ਦਾ, ਵਿਸ਼ਾਣੂਆਂ ਦਾ, ਫੰਗਸ ਦਾ, ਸਪੋਰ ਦਾ, ਖਾਦ ਦਾ ਖੁਰਾਕ ਦਾ ਕੰਮ ਕਰਦਾ ਔਰਗੈਨਿਕ ਕਾਰਬਨ, ਉਹ ਘੱਟ ਰਿਹਾ, ਬਾਹਰੋਂ ਮੁੱਲ ਲੈ ਕੇ ਨਹੀਂ ਪਾ ਸਕਦੇ ਹੈਗੇ। ਇਸੇ 'ਤੇ ਆਪਾਂ ਇਹ ਵੀਡੀਓ ਨੂੰ ਕਲੈਕਟ ਕਰ ਰਹੇ ਹੈਗੇ ਹਾਂ। ਤੁਹਾਡੇ ਕੀਮਤੀ ਸੁਝਾਅ, ਤੁਹਾਡੇ ਕੀਮਤੀ ਜਿਹੜੇ ਖਾਸ ਜਾਣਕਾਰੀ ਵਾਲੇ ਪੁਆਇੰਟ ਮੇਰੀ ਮੇਲ I D 'ਤੇ ਹੋਣਗੇ ਅਤੇ ਮੈਂ ਉਹਨਾਂ ਨੂੰ ਗੌਰ ਕਰਾਂਗਾ ਅਤੇ ਆਪਾਂ ਇਸ ਨੂੰ ਇੱਕ ਡਾਕੂਮੈਂਟ ਫਲਾ ਬਣਾ ਕੇ ਪੀ ਏ ਯੂ ਨੂੰ ਭੇਜਾਂਗੇ ਅਤੇ ਪੀ ਏ ਯੂ ਦੇ ਵਿੱਚ ਬੈਠ ਕੇ ਜਿਹੜੇ ਇਸ ਦੇ ਖੋਜਕਰਤਾ ਇੰਜੀਨੀਅਰ ਨੇ, ਸਾਇੰਟਿਸਟ ਨੇ, ਉਹਨਾਂ ਦੇ ਨਾਲ ਰੂਬਰੂ ਹੋ ਕੇ ਆਵਾਂਗੇ। ਅਤੇ ਤੁਹਾਡੇ ਲਈ ਮੈਂ ਤਾਂ ਕੁਛ ਵੀ ਬੋਲ ਸਕਦਾ, ਮੈਂ ਕੁਛ ਵੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆ ਸਕਦਾ। ਕੋਈ ਮੈਨੂੰ ਸਾਇੰਟਿਸਟ ਜਾਣਕਾਰੀ ਨਹੀਂ ਦੇਣਾ ਚਾਹੁੰਦਾ ਜਾਂ ਮੇਰੇ ਕੈਮਰੇ 'ਤੇ ਨਹੀਂ ਬੋਲਣਾ ਚਾਹੁੰਦਾ, ਮੈਂ ਤੁਹਾਡੇ ਤੱਕ ਲੈ ਕੇ ਆ ਸਕਦਾ। ਬਟ ਯੂਨੀਵਰਸਿਟੀ ਦੀਆਂ ਬਹੁਤ ਸਾਰੀਆਂ ਲਿਮੀਟੇਸ਼ਨਾਂ ਹੁੰਦੀਆਂ ਨੇ, ਉਹਨਾਂ ਨੂੰ ਹਰ ਇੱਕ ਚੀਜ਼ ਸਾਇੰਟੀਫਿਕ ਫਾਈਲ ਤਿਆਰ ਕਰਨ ਤੋਂ ਬਾਅਦ ਲੋਕਾਂ ਨੂੰ ਦੱਸਣੀ ਪੈਂਦੀ ਹੈਗੀ ਹੈ। ਆਪਾਂ ਇਸ 'ਤੇ ਬਹੁਤ ਵਧੀਆ ਤਰੀਕੇ ਦੇ ਨਾਲ ਪਹਿਲਾਂ ਤੋਂ ਹੀ ਕੰਮ ਕਰ ਰਹੇ ਹੈਗੇ ਹਾਂ, ਸੱਤ ਅੱਠ ਸਾਲ ਤੋਂ ਲਗਾਤਾਰ ਬਿਜਾਈ ਕਰ ਰਹੇ ਹੈਗੇ ਹਾਂ। ਜੇ ਤਰੀਕਾ ਫੇਲ ਹੁੰਦਾ ਤਾਂ ਆਪਣਾ ਇੱਕ ਅੱਧੀ ਵਾਰ ਤੁੱਕੇ ਨਾਲ ਝਾੜ ਆ ਜਾਂਦਾ, ਆਈ ਵਾਰ ਨਹੀਂ ਆਉਂਦਾ ਸੀ। ਇਹਦੇ ਵਿੱਚ ਕੁਛ ਕਮੀਆਂ ਹੈਗੀਆਂ, ਉਹਨਾਂ ਨੂੰ ਆਪਾਂ ਕੱਢ ਲਈਏ। ਜਿਹੜੇ ਤੁਸੀਂ ਖੇਤੀ ਕਰ ਰਹੇ ਹੋ happyseeder ਦੇ ਨਾਲ ਕਣਕ ਦੀ ਬਿਜਾਈ ਦੀ, ਤਾਂ ਇਸ 'ਤੇ ਆਪਾਂ ਹੋਰ ਨਿਖਾਰ ਲੈ ਕੇ ਆਉਣਾ, ਚੰਗੇ ਝਾੜ ਲੈਣੇ ਹੈਗੇ ਆ। ਬਹੁਤ ਧੰਨਵਾਦ।